ਅੰਮ੍ਰਿਤਸਰੀ ਖਜ਼ੂਰ ਦੇ ਚਰਚੇ ਦੇਸ਼ ਅਤੇ ਵਿਦੇਸ਼ਾਂ ਵਿੱਚ ਹੁੰਦੇ ਨੇ, ਕਿਉਂਕਿ ਇਹ ਹੈ ਹੀ ਐਸੀ ਚੀਜ਼ ਜਿਹੜੀ ਕਿ ਖਾਣ ਵਿੱਚ ਬਹੁਤ ਜ਼ਿਆਦਾ ਟੇਸਟ ਹੁੰਦੀ ਹੈ। ਤੇ ਜੇ ਗੱਲ ਕਰ ਲਈਏ ਦੇਸੀ ਘਿਓ ਦੀ, ਡਾਲਡੇ ਦੀ ਵੀ ਜਿਹੜੀ ਖਜ਼ੂਰ ਹੈ ਇੱਥੇ ਉਹ ਅੰਮ੍ਰਿਤਸਰ ਵਿੱਚ ਖਾਸ ਤੌਰ 'ਤੇ ਤਿਆਰ ਹੁੰਦੀ ਹੈ ਤੇ ਲੋਕ ਬੜੇ ਚਾਵਾਂ ਨਾਲ ਇਹ ਖਜ਼ੂਰ ਜਿਹੜੀ ਉਹ ਖਾਂਦੇ ਨੇ। ਤੇ ਇੱਕ ਹੋਰ ਗੱਲ ਦੱਸ ਦਈਏ, ਇਹ ਜਿਹੜੀ ਖਜ਼ੂਰ ਹੈ ਠੰਡ ਦੇ ਮੌਸਮ ਵਿੱਚ ਹੀ ਜਿਹੜੀ ਕਿ ਉਹ ਤਿਆਰ ਕੀਤੀ ਜਾਂਦੀ ਹੈ। ਤਾਂ ਗੱਲਬਾਤ ਵੀ ਜ਼ਰੂਰ ਕਰਾਂਗੇ ਦੁਕਾਨਦਾਰ ਨਾਲ। ਸਰ, ਇਹ ਖਜ਼ੂਰ ਜਿਹੜੀ ਹੈ ਕਿਸ ਤਰ੍ਹਾਂ ਪਹਿਲੇ ਪ੍ਰਿਪਰੇਸ਼ਨ ਕਿਸ ਤਰ੍ਹਾਂ ਹੁੰਦੀ ਹੈ ਇਹਦੀ, ਤਿਆਰ ਕਿਸ ਤਰ੍ਹਾਂ ਹੁੰਦੀ ਹੈ, ਦੱਸ ਦਿਓ।
ਇਹ ਵੀਟ ਫਲੋਰ, ਮੈਦਾ, ਖੰਡ ਤੇ ਦੇਸੀ ਘਿਓ ਉਹਦੇ ਨਾਲ ਪ੍ਰਿਪੇਅਰ ਹੁੰਦੀ ਹੈ।
ਜੀ, ਜੀ,
ਜੋ ਪੁਰਾਣਾ ਟ੍ਰੈਡੀਸ਼ਨਲ ਤਰੀਕਾ, ਪੁਰਾਣੀ ਪਰੰਪਰਾ, ਉਹਦੇ ਅਨੁਸਾਰ ਬੜੇ ਮੱਠੇ ਸੇਕ ਵਿੱਚ ਉਹਦੇ ਨਾਲ। ਇੱਥੇ ਲਾ ਲਓ ਇਹਦੀ ਫੋਟੋ।
ਜੀ ਸਰ।
ਇੱਕ ਘਾਣ ਤਿਆਰ ਹੋਣ ਨੂੰ ਇੱਕ ਸੱਚੇ ਦੇ ਨੂੰ ਘੱਟ ਤੋਂ ਘੱਟ 1 ਘੰਟਾ ਲੱਗਦਾ ਹੈ ਕਿ ਅੰਦਰੋਂ ਬਿਲਕੁਲ ਪੂਰੀ ਪਕਾਈ ਹੋ ਜਾਂਦੀ ਹੈ।
ਇਹ ਸੱਚੇ ਵੀ ਖਾਸ ਤੌਰ ਤੇ ਡਿਜ਼ਾਈਨ ਕੀਤੇ ਹੁੰਦੇ ਜੀ ਇਹਦੇ?
ਇਹ ਬਿਲਕੁਲ ਖਾਸ ਤੌਰ ਤੇ ਇਹਦੇ ਐਸੇ ਖਜੂਰਾਂ ਸੇ ਬਣੇ ਹੁੰਦੇ ਨੇ। ਇਹ ਸਾਲ ਵਿੱਚ ਸਿਰਫ ਇੱਕ ਮਹੀਨਾ ਖਜੂਰ ਬਣਦੀ ਹੈ।
ਇਸੇ ਮੌਸਮ ਵਿੱਚ ਬਣਦੀ?
ਐਸੇ ਮੌਸਮ, ਸਰਦੀਆਂ ਦੇ ਮੌਸਮ ਵਿੱਚ ਇਹ ਬਣਾਈ ਮਠਿਆਈ ਸਰਦੀ ਦੇ ਮੇਵੇ ਦੇ ਤੌਰ ਤੇ ਬਣੀ ਦੀ ਹੈ। ਖਜੂਰ ਹੋ ਗਈ, ਭੁੱਗਾ ਹੋ ਗਿਆ।
ਤੇ ਸਰ, ਇਹ ਖਜ਼ੂਰ ਦੀ ਡਿਮਾਂਡ ਕਹਿੰਦੇ ਬਹੁਤ ਬਹੁਤ ਦੂਰ ਤੱਕੋਂ ਵੀ ਜਿਹੜੀ ਕਿ ਲੋਕ ਦਿੰਦੇ ਨੇ ਲੈ ਕੇ।
ਬੜੀ ਬੜੀ ਦੂਰੋਂ ਆਉਂਦੇ ਨੇ ਲੋਕੀ, ਬੜੀ ਬੜੀ ਦੂਰੋਂ ਆਉਂਦੇ ਨੇ।
ਉਹਦਾ ਕੀ ਖਾਸ ਕਾਰਨ ਹੈ?
ਖਾਸ ਸਿਰਫ ਬਣਦੀ ਅੰਮ੍ਰਿਤਸਰ ਵਿੱਚ ਹੈ। ਅੰਮ੍ਰਿਤਸਰ ਤੋਂ ਇਲਾਵਾ ਹੋਰ ਕਿਤੇ ਨਹੀਂ ਬਣਦੀ।
ਇਹ ਕਿਤੇ ਨਹੀਂ ਬਣਦੀ ਹੋਰ?
ਕਿਤੇ ਨਹੀਂ ਬਣਦੀ।
ਤੇ ਟੇਸਟ ਕੀ ਹੈ ਇਹਦਾ ਜੇ ਗੱਲ ਕਰ ਲਈਏ ਤੇ?
ਇਹਦਾ ਟੇਸਟ ਬਹੁਤ ਵਧੀਆ ਹੁੰਦਾ ਹੈ। ਖਾਓ ਤੇ ਮੂੰਹ 'ਚ ਖੁਰ ਜਾਂਦੀ, ਬਿਲਕੁਲ ਘੁਲ ਜਾਂਦੀ ਹੈ।
ਮਤਲਬ ਕਾਫੀ ਸਾਰੇ ਲੋਕ ਜਿਹੜੇ ਨੇ ਕਿ ਇਹ ਖਜ਼ੂਰ ਦੇ ਦੀਵਾਨੇ ਨੇ।
ਬਾਹਰ ਟੂਰਿਸਟ ਜਿੰਨੇ ਆਉਂਦੇ ਨੇ, ਤਕਰੀਬਨ ਦੁਕਾਨ ਢੂੰਡ ਕੇ ਲਿਆਉਂਦੇ ਨੇ ਖਜੂਰ ਲੈਣ ਸਾਡੇ ਕੋਲ।
ਤੇ ਫਿਰ ਇਹਦੀ ਤਿਆਰੀ ਜਿਹੜੀ ਹੁੰਦੀ ਹੈ ਸਰਦੀਆਂ 'ਚ ਹੀ ਹੁੰਦੀ ਹੈ ਮਹੀਨਾ?
ਸਿਰਫ ਸਰਦੀਆਂ 'ਚ ਹੀ। ਤੇ ਸਰਦੀਆਂ 'ਚ ਸਿਰਫ ਇੱਕ ਮਹੀਨਾ ਬਣਾਉਂਦੇ ਆ।
ਇੱਕ ਲੋਹੜੀ ਦਾ ਤਿਉਹਾਰ ਬੜਾ ਫੇਮਸ ਤਿਉਹਾਰ ਹੈ ਆਪਣੇ ਅੰਮ੍ਰਿਤਸਰ ਦਾ, ਤੇ ਉਸ ਤਿਉਹਾਰ ਤੇ ਵੀ ਇਹ ਖਜੂਰ ਜਿਹੜੀ ਕਿ ਲੋਕੀ ਇੱਕ ਦੂਜੇ ਨੂੰ ਦਿੰਦੇ ਆ ਜੀ?
ਤਿਉਹਾਰ ਤੇ ਖਜੂਰਾਂ ਇੱਕ ਦੂਜੇ ਦੇ ਘਰ ਦਿੰਦੇ ਨੇ। ਜਿਹਦੇ ਘਰ ਕੋਈ ਲੜਕਾ ਆਇਆ ਹੁੰਦਾ ਹੈ, ਸ਼ਾਦੀ ਹੋਈ ਹੁੰਦੀ ਹੈ, ਕੋਈ ਖੁਸ਼ੀ ਦਾ ਮੌਕਾ ਹੁੰਦਾ ਹੈ, ਉਹ ਇੱਕ ਦੂਜੇ ਨੂੰ ਖਜੂਰਾਂ ਵੰਡਦੇ ਨੇ ਰਿਸ਼ਤੇਦਾਰਾਂ 'ਚ।
ਤੇ ਡਾਲਡੇ ਦੀ ਬਣੀ ਖਜੂਰ ਦਾ ਤੇ ਦੇਸੀ ਦੀ ਘਿਓ ਦੀ ਬਣੀ ਖਜੂਰ ਦਾ ਕੀ ਫਰਕ ਹੈ?
ਦੇਸੀ ਘਿਓ ਦੀ ਅਲੱਗ ਸਵਾਦ ਹੈ, ਡਾਲਡੇ ਦਾ ਅਲੱਗ ਸਵਾਦ ਹੈ।
ਨਹੀਂ, ਕੋਈ ਜ਼ਿਆਦਾ ਇਹ ਨਰਮ ਵੀ ਹੁੰਦੀ ਹੈ ਜਾਂ ਦੇਸੀ ਘਿਓ ਦੀ ਬਣੀ ਹੋਈ?
ਬਿਲਕੁਲ ਸੌਫਟਨੈਸ ਦੋਨਾਂ 'ਚ ਇੱਕੋ ਜਿਹੀ ਹੁੰਦੀ ਹੈ, ਦੋਨਾਂ 'ਚ ਹੀ। ਦੇਸੀ ਘਿਓ ਦਾ ਟੇਸਟ ਆਪਣਾ ਹੈ, ਦੇਸੀ ਘਿਓ ਦਾ ਜਿਹੜਾ ਆਪਣਾ ਟੇਸਟ ਅਲੱਗ ਹੁੰਦਾ।
ਤੇ ਕਿੰਨਾ ਕੁ ਸਮਾਂ, ਕਿਉਂਕਿ ਜੰਮਦਾ ਨਹੀਂ ਘਿਓ, ਫਿਰ ਕਿੰਨਾ ਕੁ ਸਮਾਂ ਕੱਢ ਜਾਂਦੀ ਹੈ?
ਇਹ ਖਜੂਰ ਬੇਸ਼ੱਕ 2 ਮਿੰਟ ਮਹੀਨੇ ਤੁਸੀਂ ਘਰ ਰੱਖ ਲਓ, ਤੁਹਾਡੇ ਖਰਾਬ ਨਹੀਂ ਹੋਏਗੀ।
ਇਸ ਕਰਕੇ ਲੋਕੀ ਬਾਹਰ ਵੀ ਲੈ ਕੇ ਜਾਂਦੇ ਨੇ।
ਹਾਂਜੀ, ਤੇ ਬਾਹਰ ਜਿੰਨੇ ਫੋਰਨ ਕੰਟਰੀਆਂ 'ਚ ਲੋਕੀ ਖਜੂਰ ਲੈ ਕੇ ਜਾਂਦੇ ਨੇ, ਉਹ ਬਾਹਰ 2-2 ਮਹੀਨੇ ਇਹਨੂੰ ਯੂਜ਼ ਕਰਦੇ ਨੇ।
ਇਹ ਸਰਦੀਆਂ ਦਾ ਮੇਵਾ ਕਹਿ ਸਕਦੇ?
ਹਾਂਜੀ, ਸਰਦੀਆਂ ਦੀ ਖਾਸ ਮਠਿਆਈ ਜੀ।
ਮਠਿਆਈ ਖਾਸ ਹੈ। ਤੇ ਹਰ ਕੋਈ ਕਾਰੀਗਰ ਇਹਨੂੰ ਤਿਆਰ ਕਰ ਲੈਂਦਾ?
ਨਹੀਂ, ਹਰ ਬੰਦਾ ਨਹੀਂ, ਕੋਈ ਖਾਸ ਬੰਦੇ ਨੇ ਜੋ ਉਹਨੂੰ ਅਸੀਂ ਆਪ ਆਪਣਾ ਗਾਈਡਲਾਈਨ ਦਿੰਦੇ ਹਾਂ, ਉਹਦੇ ਮੁਤਾਬਕ ਬਣਵਾਉਂਦੇ ਹਾਂ, ਆਪਣੀ ਗਾਈਡਲਾਈਨ ਦੇ ਮੁਤਾਬਕ।
ਤੇ ਲੋਕ ਕਾਫੀ ਜਿਹੜੇ ਦੂਰੋਂ ਵੀ ਆਉਂਦੇ ਹੋਣਗੇ ਤੁਹਾਡੇ ਕੋਲ, ਜਦੋਂ ਡਿਮਾਂਡ ਕਰਦੇ ਆ ਖਜੂਰ ਦੀ ਤੇ?
ਬਾਹਰੋਂ ਜਿੰਨੇ ਆਉਂਦੇ ਨੇ ਤਕਰੀਬਨ ਲੋਕ ਟੂਰਿਸਟ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਨੇ ਕਾਫੀ, ਉਹਨਾਂ 'ਚ ਸਾਡੇ ਕੋਲ ਟੂਰਿਸਟ ਇਹ ਚੀਜ਼ ਦੀ ਡਿਮਾਂਡ ਕਰਦੇ ਆ ਕੇ।
ਭਾਵੇਂ ਮਹਿੰਗੀ ਹੈ ਭਾਵੇਂ, ਫਿਰ ਵੀ ਲੋਕ ਖਰੀਦਦੇ ਨੇ?
ਬਿਲਕੁਲ ਖਰੀਦਦੇ ਜੀ।
ਮਹਿੰਗੀ ਵੀ ਕੋਈ ਲੋਕ
ਕੋਈ ਕੁਆਲਿਟੀ ਹੋਣੀ ਚਾਹੀਦੀ, ਮਹਿੰਗਾ ਕੋਈ ਚੀਜ਼ ਨਹੀਂ, ਕੁਆਲਿਟੀ ਅੱਛੀ ਹੋਣੀ ਚਾਹੀਦੀ ਹੈ। ਇਹ ਐਜ਼ ਏ ਕੁਆਲਿਟੀ ਮੇਨਟੇਨੈਂਸ ਤੁਹਾਡੀ ਕੋਈ ਚੀਜ਼।
ਠੀਕ ਸਰ। ਤਾਂ ਬਿਲਕੁਲ ਜੀ, ਜਿਹੜੀ ਕਿ ਖਜੂਰ ਹੈ ਇਹ ਸਰਦੀਆਂ ਦਾ ਮੇਵਾ ਆਖਿਆ ਜਾਂਦਾ, ਕਿਉਂਕਿ ਸਰਦੀਆਂ ਵਿੱਚ ਇੱਕ ਮਹੀਨਾ ਹੀ ਜਿਹੜੀ ਇਹ ਖਜੂਰ ਹੈ ਉਹ ਤਿਆਰ ਕੀਤੀ ਜਾਂਦੀ ਹੈ। ਖਾਸ ਕਰਕੇ ਲੋਹੜੀ ਦੇ ਤਿਉਹਾਰ 'ਤੇ ਲੋਕ ਜਿਹੜੇ ਨੇ ਉਹ ਇੱਕ ਦੂਜੇ ਨੂੰ ਖਜੂਰ ਜਿਹੜੀ ਕਿ ਉਹ ਉਪਹਾਰ ਵਜੋਂ ਦਿੰਦੇ ਨੇ, ਕਿਉਂਕਿ ਜਿੰਨਾ ਘਰ ਲੋਹੜੀ ਮਨਾਈ ਜਾਂਦੀ ਹੈ, ਭਾਵੇਂ ਉਹ ਨਵਾਂ ਜੋੜਾ ਹੋਵੇ ਵਿਆਹਿਆ ਅਤੇ ਭਾਵੇਂ ਕੋਈ ਨਵੇਂ ਬੱਚੇ ਦਾ ਜਨਮ ਹੋਇਆ ਹੋਵੇ, ਤਾਂ ਉਸ ਘਰ ਵਿੱਚ ਜਿਹੜੇ ਕਿ ਖਜੂਰ ਜਿਹੜੀ ਜ਼ਿਆਦਾ ਵਰਤੀ ਜਾਂਦੀ ਹੈ, ਕਿਉਂਕਿ ਇਹ ਸਰਦੀਆਂ ਦਾ ਮੇਵਾ ਹੈ ਅਤੇ ਸਿਰਫ ਅੰਮ੍ਰਿਤਸਰ ਵਿੱਚ ਹੀ ਇਹ ਖਜੂਰ ਜਿਹੜੀ ਉਹ ਤਿਆਰ ਹੁੰਦੀ ਹੈ। ਭਾਵੇਂ ਦੇਸ਼ ਅਤੇ ਵਿਦੇਸ਼ ਵਿੱਚ ਲੋਕ ਇਸ ਖਜੂਰ ਦੇ ਦੀਵਾਨੇ ਨੇ, ਪਰ ਜੇਕਰ ਇਸ ਦਾ ਸਵਾਦ ਚੱਖਣਾ ਹੋਵੇ ਤਾਂ ਲੋਕ ਜਿਹੜੇ ਕਿ ਅੰਮ੍ਰਿਤਸਰ ਤੋਂ ਹੀ ਇਸ ਖਜੂਰ ਨੂੰ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਲੈ ਕੇ ਜਾਂਦੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.